ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਸਾਰਿਆਂ ਦਾ ਆਪਣੇ ਚੈਨਲ ਤੇ। ਇਹ ਆਪਣੀ ਵੀਡੀਓ ਹੈਗੀ ਹੈ ਜੀ ਮੱਸਿਆ ਵਾਲੇ ਦਿਨ ਦੀ। ਆਪਾਂ ਜਾ ਰਹੇ ਹਾਂ ਮੱਸਿਆ ਤੇ। ਇਹ ਆਪਣੇ ਪਿੰਡ ਦਾ ਰੇਲਵੇ ਸਟੇਸ਼ਨ। ਆਪਾਂ ਜਾ ਰਹੇ ਹਾਂ ਜੀ ਤਿੱਤਰਸਰ ਸਾਹਿਬ। ਆਪਾਂ ਪਹੁੰਚ ਗਏ ਮੌੜ ਮੰਡੀ। ਉੱਥੇ ਮੌੜ ਮੰਡੀ ਰੇਲਵੇ ਫਾਟਕ ਬੰਦ ਸੀਗਾ, ਟ੍ਰੇਨਾਂ ਲੰਘ ਰਹੀਆਂ ਸੀ। ਤਿੰਨ ਟ੍ਰੇਨਾਂ ਲੰਘੀਆਂ, ਉਸ ਤੋਂ ਬਾਅਦ ਫਾਟਕ ਖੁੱਲ੍ਹਿਆ, ਫਿਰ ਆਪਾਂ ਅੱਗੇ ਗਏ। ਇਹ ਨਾ ਮੈਨੂੰ ਲੱਗਿਆ ਕਿ ਇੱਥੇ ਥੋੜ੍ਹਾ ਜਿਹਾ ਸ਼ੂਟ ਕਰਨਾ ਚਾਹੀਦਾ ਹੈਗਾ। ਕੁਛ ਮੋਟਰਸਾਈਕਲ ਵਾਲੇ ਭੈਣ ਭਰਾ ਸੀ, ਬਹੁਤ ਜ਼ਿਆਦਾ ਤੇਜ਼ੀ ਕਰ ਰਹੇ ਸੀ। ਇੱਕ ਮੋਟਰਸਾਈਕਲ ਵਾਲਾ ਵੀਰ ਥੋੜ੍ਹੀ ਦੇਰ ਪਹਿਲਾਂ ਹੀ ਲੰਘਿਆ, ਉਸ ਤੋਂ ਬਾਅਦ ਜਦੇ ਹੀ ਮੋ ਟ੍ਰੇਨ ਆ ਗਈ। ਦੇਖੋ ਜੀ, ਵਾਹਿਗੁਰੂ ਨੇ ਜ਼ਿੰਦਗੀ ਬਖਸ਼ੀ ਹੈ, ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਨਾ ਗਵਾਇਆ ਕਰੋ। ਬਸ ਪੰਜ ਚਾਰ ਮਿੰਟਾਂ ਦਾ ਹੀ ਟਾਈਮ ਰਹਿ ਗਿਆ ਸੀ, ਪੰਜ ਮਿੰਟ ਤਾਂ ਲੱਗੇ ਨਹੀਂ ਹੋਣੇ ਉਹਨੂੰ ਲੰਘੇ ਨੂੰ ਭਰਾ ਨੂੰ। ਹਜੇ ਟ੍ਰੇਨ ਲੱਗਦਾ ਥੋੜ੍ਹਾ ਜਿਹਾ ਪਿੱਛੇ ਹੀ ਸੀਗੀ। ਉਹਨੂੰ ਪਤਾ ਵੀ ਲੱਗ ਗਿਆ ਸੀ ਕਿ ਟ੍ਰੇਨ ਆ ਰਹੀ ਹੈ, ਫਿਰ ਵੀ ਉਸ ਭਰਾ ਨੇ ਇੰਨੀ ਤੇਜ਼ੀ ਕੀਤੀ, ਮੋਟਰਸਾਈਕਲ ਲੰਘਾਇਆ ਫਾਟਕ ਦੇ ਨੀਚੇ ਦੀ। ਕੁਛ ਲੋਕ ਰੌਲਾ ਪਾ ਰਹੇ ਸੀ, ਕਹਿ ਰਹੇ ਸੀ ਕਿ ਰੁਕ ਜਾ, ਪਰ ਉਹ ਨਹੀਂ ਰੁਕਿਆ, ਉਹਨੇ ਕਿਸੇ ਦੀ ਨਹੀਂ ਸੁਣੀ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਆਪਣੀ ਜਾਨ ਨੂੰ ਜੋਖਮ 'ਚ ਨਹੀਂ ਪਾਉਣਾ ਚਾਹੀਦਾ। ਪੰਜ ਚਾਰ ਮਿੰਟਾਂ ਦੀ ਕਾਹਲੀ ਸਾਡੀ ਜਾਨ ਲੈ ਸਕਦੀ ਹੈਗੀ। ਕੋਈ ਪੰਜ ਦਸ ਮਿੰਟਾਂ ਨਾਲ ਫਰਕ ਨਹੀਂ ਪੈਂਦਾ ਹੁੰਦਾ ਜੀ, ਰੁਕ ਜਿਆ ਕਰੋ, ਕੋਈ ਗੱਲ ਨਹੀਂ। ਪੰਜ ਮਿੰਟ ਲੇਟ ਪਹੁੰਚ ਜਾਓਗੇ ਤਾਂ ਕੋਈ ਗੱਲ ਨਹੀਂ। ਆਹ ਦੇਖੋ, ਇੱਕ ਇੱਧਰੋਂ ਟ੍ਰੇਨ ਆ ਗਈ, ਤਿੰਨ ਟ੍ਰੇਨਾਂ ਲੰਘੀਆਂ ਸੀ। ਉਸ ਤੋਂ ਬਾਅਦ ਆਪਾਂ ਅੱਗੇ ਗਏ। ਇਸ ਤਰ੍ਹਾਂ ਨਾ ਕਰਿਆ ਕਰੋ ਜੀ। ਦੇਖੋ, ਬਾਕੀ ਵੀ ਲੋਕ ਖੜ੍ਹੇ ਨੇ, ਸਾਰੇ ਭੈਣ ਭਰਾ ਖੜ੍ਹੇ ਨੇ, ਪਰ ਮੋਟਰਸਾਈਕਲ ਵਾਲੇ ਵੀਰ ਥੋੜ੍ਹੀ ਜਿਹੀ ਤੇਜ਼ੀ ਕਰਦੇ ਨੇ, ਸਾਈਕਲ ਵਾਲੇ, ਮੋਟਰਸਾਈਕਲ ਵਾਲੇ। ਇਸ ਤਰ੍ਹਾਂ ਨਾ ਕਰਿਆ ਕਰੋ ਜੀ, ਕਿਉਂਕਿ ਆਪਣੇ ਇੱਕ ਜਣੇ ਦੇ ਸਿਰ 'ਤੇ ਸਾਰੇ ਪਰਿਵਾਰ ਦਾ ਢਿੱਡ ਪਲ ਰਿਹਾ ਹੁੰਦਾ ਹੈਗਾ। ਵਾਹਿਗੁਰੂ ਜੀ ਕਰੇ ਕਿਸੇ ਨਾਲ ਕਦੇ ਅਣਹੋਣੀ ਨਾ ਹੋਵੇ, ਪਰ ਆਪਣੇ ਆਪ ਹੀ ਆਪਣੀ ਜਾਨ ਨੂੰ ਇਸ ਤਰ੍ਹਾਂ ਨਾ ਗਵਾਇਆ ਕਰੋ। ਉਸ ਤੋਂ ਬਾਅਦ ਆਪਾਂ ਰੋਡ 'ਤੇ ਆ ਗਏ। ਇਹ ਹੈ ਜੀ ਮਾਨਸਾ ਤੋਂ ਬਠਿੰਡਾ ਵਾਲੀ ਰੋਡ, ਮਾਨਸਾ ਬਠਿੰਡਾ ਰੋਡ ਬਠਿੰਡੇ ਨੂੰ ਜਾ ਰਹੀ ਹੈ। ਇਹ ਗੁਰੂ ਘਰ ਬਠਿੰਡੇ ਵਾਲੀ ਰੋਡ 'ਤੇ ਹੈ ਜੀ, ਮਾਈਸਰ ਖਾਨੇ ਦੇ ਕੋਲ ਜਾ ਕੇ ਥੋੜ੍ਹੀ ਜਿਹੀ ਮਾਈਸਰ ਖਾਨੇ ਤੋਂ ਉਰਾਂ ਹੀ ਹੈ, ਮੌੜਾਂ ਦੇ ਅਤੇ ਮੋਈਸਰ ਖਾ ਮਾਈਸਰ ਖਾਨੇ ਦੇ ਵਿਚਾਲੇ ਰਹਿ ਜਾਂਦਾ ਹੈਗਾ। ਰੋਡ ਦੇ ਉੱਪਰ ਹੀ ਹੈ, ਥੋੜ੍ਹਾ ਜਿਹਾ ਰੋਡ ਤੋਂ ਜਾਣਾ ਪੈਂਦਾ ਖੇਤਾਂ ਵੱਲ ਨੂੰ। ਬਹੁਤ ਮਹਾਨਤਾ ਹੈਗੀ, ਬਹੁਤ ਵਧੀਆ ਮੱਸਿਆ ਦਾ ਦਿਹਾੜਾ, ਸੰਗਰਾਂਦ ਦਾ ਦਿਹਾੜਾ ਬਹੁਤ ਵਧੀਆ ਇੱਥੇ ਮਨਾਇਆ ਜਾਂਦਾ ਹੈਗਾ। ਮਾਘੀ ਵਾਲੇ ਦਿਨ ਵੀ ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਸੰਗਤ ਆਈ ਸੀ ਉੱਦਣ ਤਾਂ, ਬਹੁਤ ਜ਼ਿਆਦਾ ਭੀੜ ਸੀ। ਵਿਸਾਖੀ ਦਾ ਵਾਲੇ ਦਿਨ ਵੀ ਭੀੜ ਹੁੰਦੀ ਆ, ਆਪਾਂ ਆਈ ਵਿਸਾਖੀ ਵਾਲੇ ਦਿਨ ਵੀ ਆਉਂਦੇ ਹੁੰਦੇ ਹਾਂ ਇੱਥੇ। ਚਲੋ ਜੀ, ਆਪਾਂ ਤੁਹਾਨੂੰ ਲੈ ਚੱਲਦੇ ਹਾਂ ਗੁਰੂ ਘਰ। ਇਹ ਸ਼ਾਮ ਵੇਲੇ ਦੀ ਕਲਿੱਪ, ਆਪਾਂ ਸ਼ਾਮ ਵੇਲੇ ਗਏ ਸੀ।
ਆਪਾਂ ਜਲਦੀ ਪਹਿਲੇ ਪਹਿਰ ਨਹੀਂ ਗਏ, ਆਪਾਂ ਪਿਛਲਾ ਪਹਿਰਾ। ਦੇਖੋ, ਪਿੱਤਰਸਰ ਸਾਹਿਬ ਲਿਖਿਆ ਹੋਇਆ, ਇੱਥੋਂ ਆਪਾਂ ਮੋੜ ਮੁੜਾਂਗੇ। ਥੋੜ੍ਹਾ ਜਿਹਾ ਰੋਡ ਤੋਂ ਅੱਗੇ ਜਾ ਕੇ ਹੈ ਜੀ। ਆਹ ਦੇਖੋ, ਗੇਟ ਲੱਗਿਆ ਹੋਇਆ ਹੈਗਾ ਗੁਰਦੁਆਰਾ ਸਾਹਿਬ ਜੀ ਨੂੰ ਜਾ ਰਿਹਾ ਹੈਗਾ। ਇਹ ਗੁਰੂ ਘਰ ਖੇਤਾਂ 'ਚ ਜਾ ਕੇ ਬਣਿਆ ਹੋਇਆ ਜੀ। ਵੈਸੇ ਹੁਣ ਤਾਂ ਬਹੁਤ ਘਰ ਪੈ ਗਏ ਨੇ, ਪਹਿਲਾਂ ਦੱਸਦੇ ਨੇ, ਸੁਣਨ 'ਚ ਆਇਆ ਕਿ ਪਹਿਲਾਂ ਇੱਥੇ ਕੋਈ ਘਰ ਨਹੀਂ ਹੁੰਦਾ ਸੀ, ਇਕੱਲਾ ਗੁਰਦੁਆਰਾ ਸਾਹਿਬ ਹੀ ਹੁੰਦੇ ਸੀ। ਚਲੋ ਜੀ, ਆਪਾਂ ਪਹੁੰਚਦੇ ਹਾਂ ਗੁਰੂ ਘਰ। ਇੱਧਰ ਦੇਖੋ, ਕਣਕਾਂ ਕਿੰਨੀਆਂ ਸੋਹਣੀਆਂ ਹੋਈਆਂ ਨੇ, ਸਾਰੀਆਂ ਕਣਕਾਂ ਨੂੰ ਪਾਣੀ ਲਗਾ ਰਹੇ ਨੇ ਭਰਾ। ਥੋੜ੍ਹੀ ਜਿਹੀ ਅੱਗੇ ਜਾ ਕੇ ਹੈ ਜੀ ਰੋਡ ਤੋਂ, ਕਿਲੋ ਡੇਢ ਕਿਲੋਮੀਟਰ ਰੋਡ ਤੋਂ ਹੇਠਾਂ ਲੈ ਕੇ ਹੈ। ਹੁਣ ਦੇਖੋ, ਬਹੁਤ ਵੱਡਾ ਗੁਰੂ ਘਰ ਬਣਿਆ ਹੋਇਆ ਹੈ ਜੀ। ਹਰ ਟਾਈਮ ਇੱਥੇ ਸੇਵਾ ਹੁੰਦੀ ਹੈ, ਲੰਗਰ ਚੱਲਦਾ। ਸੂਰਜ ਵੀ ਥੋੜ੍ਹਾ ਥੋੜ੍ਹਾ, ਆਪਾਂ ਚਾਰ ਕੁ ਵਜੇ ਗਏ ਸੀ, ਚਾਰ ਸਾਢੇ ਚਾਰ। ਸੰਗਤ ਘੱਟ ਜਾਂਦੀ ਹੈ, ਪਹਿਲੇ ਪਹਿਰ ਸੰਗਤ ਜ਼ਿਆਦਾ ਹੁੰਦੀ ਹੈ। ਬਸ ਕੋਈ ਜ਼ਿਆਦਾ ਭੀੜ ਨਹੀਂ ਸੀ, ਥੋੜ੍ਹੀ ਜਿਹੀ ਸੰਗਤ ਹੀ ਸੀਗੀ। ਸਾਰਾ ਬਾਜ਼ਾਰ ਵੀ ਚੱਕਿਆ ਗਿਆ ਸੀ। ਬਸ ਵੈਸੇ ਤਾਂ ਬਾਜ਼ਾਰ ਇੱਥੇ ਥੋੜ੍ਹਾ ਹੀ ਲੱਗਦਾ। ਦੇਖੋ ਗੁਰੂ ਘਰ, ਆਪਾਂ ਮਠਿਆਈ ਦਾ ਡੱਬਾ ਲੈ ਕੇ ਗਏ ਸੀ ਗੁਰਦੁਆਰਾ ਸਾਹਿਬ। ਸੌਰੀ ਜੀ, ਬਹੁਤ ਵੱਡਾ ਗੁਰੂ ਘਰ ਬਣਿਆ ਹੋਇਆ ਜੀ। ਇੱਧਰ ਦੇਖੋ, ਦੇਖੋ ਨਿਸ਼ਾਨ ਸਾਹਿਬ। ਉਸ ਤੋਂ ਬਾਅਦ ਆਪਾਂ ਪਹਿਲਾਂ ਮੱਥਾ ਟੇਕਿਆ, ਦਰਬਾਰ ਸਾਹਿਬ 'ਚ ਗਏ। ਥੋੜ੍ਹੀ ਜਿਹੀ ਹੀ ਸੰਗਤ ਸੀ, ਜ਼ਿਆਦਾ ਨਹੀਂ ਸੀ। ਮੱਥਾ ਟੇਕਣ ਤੋਂ ਬਾਅਦ ਆਪਾਂ ਪ੍ਰਸ਼ਾਦ ਲੈ ਕੇ ਬਾਬਾ ਜੀ ਕੋਲ ਥੋੜ੍ਹਾ ਟਾਈਮ ਬੈਠੇ, ਵਾਹਿਗੁਰੂ ਦਾ ਨਾਮ ਜਪਿਆ। ਇਹ ਦੇਖੋ ਜੀ, ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਇਤਿਹਾਸ ਲਿਖਿਆ ਹੋਇਆ ਅਤੇ ਹੁਕਮਨਾਮਾ ਸਾਹਿਬ ਲਿਖਿਆ ਹੋਇਆ। ਉਸ ਤੋਂ ਬਾਅਦ ਆਪਾਂ ਆਏ ਜੀ ਲੰਗਰ ਵਿੱਚ। ਲੰਗਰ ਹਾਲ ਨੇ, ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ। ਦੇਖੋ ਕਿੰਨੇ ਬਰਾਂਡੇ, ਕਮਰੇ ਵਗੈਰਾ ਬਣੇ ਹੋਏ ਨੇ। ਦੇਖੋ ਕਿੰਨਾ ਸੋਹਣਾ ਬਣਿਆ ਗਾ। ਆਪਾਂ ਲੰਗਰ ਛਕਿਆ। ਲੰਗਰ ਵਿੱਚ ਆਪਾਂ ਜੋ ਤਿਲ ਫੁੱਲ ਲੈ ਕੇ ਗਏ ਸੀ, ਭੇਟਾ ਕੀਤੀ ਵਾਹਿਗੁਰੂ ਜੀ ਨੂੰ, ਕਿਹਾ ਕਿ ਪ੍ਰਵਾਨ ਕਰਿਓ ਪਰਮਾਤਮਾ। ਲੰਗਰ ਦੀ ਸੇਵਾ ਵਿੱਚ ਆਪਾਂ ਤੋਂ ਜਿੰਨੀ ਸਰਧਾ ਹੋਈ। ਇੱਧਰ ਬੀਬੀਆਂ ਲੰਗਰ ਬਣਾ ਰਹੀਆਂ ਨੇ। ਆਪਾਂ ਲੰਗਰ ਵਿੱਚ ਚੜਾਉਣ ਤੋਂ ਬਾਅਦ ਚਾਹ ਛਕੀ, ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ ਆਪਾਂ ਆ ਗਏ ਜੀ ਬਰਤਨ ਲੈ ਕੇ, ਆਪਣੇ ਬਰਤਨ ਸਾਫ਼ ਕੀਤੇ, ਥੋੜ੍ਹੀ ਸੇਵਾ ਕੀਤੀ। ਉਸ ਤੋਂ ਬਾਅਦ ਇੱਧਰ ਦੇਖੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰਾ ਗੁਰੂ ਘਰ।
ਉੱਧਰ ਗੁਰਦੁਆਰਾ ਸਾਹਿਬ ਦੇ ਟਰੈਕਟਰ, ਹੀਟਰ, ਜੋ ਵੀ ਸਮਾਨ ਹੈ ਉਹ ਖੜ੍ਹਿਆ ਹੋਇਆ ਬਹੁਤ। ਗੁਰੂ ਘਰ ਸਾਹਿਬ ਵਿੱਚ ਮੱਝਾਂ ਵੀ ਰੱਖੀਆਂ ਹੋਈਆਂ ਨੇ ਜੀ। ਉਸ ਤੋਂ ਬਾਅਦ ਆਪਾਂ ਸਰੋਵਰ 'ਤੇ ਆਏ। ਇਹ ਦੇਖੋ ਜੀ ਸਰੋਵਰ, ਬਹੁਤ ਵੱਡਾ ਸਰੋਵਰ ਬਣਿਆ ਹੋਇਆ ਹੈਗਾ। ਗੁਰੂ ਘਰ ਕੋਈ ਵੀ ਹੈ ਜੀ, ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ। ਗੁਰੂ ਘਰ ਕੋਈ ਵੀ ਹੈ, ਉਸ ਮਸਤਕ ਹੋਣਾ ਜ਼ਰੂਰੀ ਆਪਾਂ ਨੂੰ, ਮੱਥਾ ਟੇਕਣਾ, ਗੁਰੂ ਘਰ ਜਾਣਾ। ਗੁਰੂ ਘਰ ਵੱਡਾ ਛੋਟਾ ਨਹੀਂ ਹੁੰਦਾ, ਕਿਤੇ ਵੀ ਹੈ ਗੁਰੂ ਘਰ, ਗੁਰੂ ਘਰ ਗੁਰੂ ਘਰ ਹੀ ਹੁੰਦਾ। ਉਸ ਤੋਂ ਬਾਅਦ ਜੀ ਆਪਾਂ ਚੱਲ ਪਏ। ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਵਾਪਸ। ਵਾਪਸੀ ਕੀਤੀ ਆਪਾਂ, ਬਸ ਘੰਟਾ ਕੁ ਲੱਗਿਆ ਉੱਥੇ। ਆਪਾਂ ਥੋੜ੍ਹਾ ਦੇਰ ਬਸ ਥੋੜ੍ਹੀ ਜਿਹੀ ਸੇਵਾ ਕੀਤੀ, ਲੰਗਰ ਛਕਿਆ, ਥੋੜ੍ਹੀ ਦੇਰ ਘੁੰਮੇ ਫਿਰੇ। ਬਸ ਟਾਵੇਂ ਟਾਵੀਆਂ ਹੁਣ ਗੱਡੀਆਂ ਜਾ ਰਹੀਆਂ ਨੇ, ਕੋਈ ਕੋਈ ਸੰਗਤ ਸ਼ਾਮ ਨੂੰ ਜਾ ਰਹੀ ਹੈਗੀ। ਇੱਧਰ ਆਪਾਂ ਵਾਪਸ ਆ ਗਏ ਜੀ। ਗੇਟ ਲੱਗਿਆ ਹੋਇਆ ਹੈਗਾ, ਰੋਡ ਤੋਂ ਪਤਾ ਲੱਗ ਜਾਂਦਾ ਹੈ ਕਿ ਗੁਰੂ ਘਰ ਨੂੰ ਮੁੜ ਰਹੀ ਹੈ ਇਹ ਸੜਕ। ਪਰਮਾਤਮਾ ਸਾਰਿਆਂ ਦੇ ਕਾਰਜ ਪੂਰੇ ਕਰੇ ਜੀ, ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਰੱਖਣ। ਦੇਖੋ ਜੀ, ਉਸ ਤੋਂ ਬਾਅਦ ਆਪਾਂ ਰੋਡ 'ਤੇ ਚੜ੍ਹ ਗਏ ਆਂਗੇ। ਆਪਾਂ ਰੋਡ 'ਤੇ ਬਠਿੰਡਾ ਮਾਨਸਾ ਜੋ ਰੋਡ ਰੋਡ 'ਤੇ ਪਹੁੰਚ ਚੁੱਕੇ ਹਾਂ ਜੀ। ਇਹ ਗੱਡੀਆਂ ਚੱਲ ਰਹੀਆਂ ਨੇ, ਇੱਧਰੋਂ ਬਠਿੰਡੇ ਨੂੰ ਜਾ ਰਹੀ ਹੈ ਸੜਕ। ਆਹ ਦੇਖੋ, ਬਠਿੰਡੇ ਨੂੰ ਜਾ ਰਹੀਆਂ ਨੇ ਗੱਡੀਆਂ। ਇਹ ਮਾਨਸਾ ਨੂੰ ਜਾ ਰਹੀ ਹੈ, ਬਠਿੰਡੇ ਵੱਲੋਂ ਆਈ ਹੈ ਗੱਡੀ। ਆਪਾਂ ਵੀ ਰੋਡ 'ਤੇ ਚੜ੍ਹ ਗਏ ਹਾਂ। ਬਾਕੀ ਕਿਵੇਂ ਲੱਗਿਆ ਜੀ ਤੁਹਾਨੂੰ ਵੀਡੀਓ, ਕਿਵੇਂ ਲੱਗੀ? ਆਪਾਂ ਸੋਚਿਆ ਕਿ ਤੁਹਾਨੂੰ ਵੀ ਦਰਸ਼ਨ ਕਰਾ ਦਈਏ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਬਹੁਤਾ ਜ਼ਿਆਦਾ ਸ਼ੂਟ ਨਹੀਂ ਹੋਏ, ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਹੀ ਲਈਆਂ ਸੀ। ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਬਾਕੀ ਜਿਹੜੇ ਭੈਣ ਭਾਈ ਨਿਊ ਆ ਰਹੇ ਨੇ, ਸਪੋਰਟ ਕਰੋ ਜੀ, ਸਪੋਰਟ ਦੀ ਜ਼ਰੂਰਤ ਆ। ਦੇਖੋ, ਲਾਈਟਾਂ ਲੱਗਣੀਆਂ ਸ਼ੁਰੂ ਹੋ ਗਈਆਂ, ਸ਼ਾਮ ਦਾ ਟਾਈਮ ਸੀ। ਆਪਾਂ ਵਾਪਸ ਆ ਗਏ।
ਗੁਰੂ ਘਰ ਮੱਥਾ ਟੇਕ ਕੇ। ਵਾਹਿਗੁਰੂ ਜੀ ਕਰਨ ਸਾਰਿਆਂ ਦੇ ਕਾਰਜ ਰਾਸ ਕਰਨ ਜੀ। ਪਰਮਾਤਮਾ ਦਾ ਨਾਮ ਲੈਣਾ ਜ਼ਰੂਰੀ ਹੈ, ਵਾਹਿਗੁਰੂ ਜੀ ਨੂੰ ਯਾਦ ਰੱਖਣਾ, ਕਿਉਂਕਿ ਜਿਹਨੇ ਸਾਨੂੰ ਜ਼ਿੰਦਗੀ ਬਖਸ਼ੀ ਹੈ, ਸਾਹ ਬਖਸ਼ਿਆ, ਸਭ ਕੁਛ ਬਖਸ਼ਿਆ, ਉਹਦਾ ਸ਼ੁਕਰਾਨਾ ਕਰਦੇ ਰਹਿਣਾ ਜ਼ਰੂਰੀ ਹੈ। ਬਾਕੀ ਆਇਆ ਕਰੋ ਜੀ ਵੀਡੀਓ 'ਤੇ। Thank you so ਮੱਚ ਸਾਰੇ ਭੈਣ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।